ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਪਹਿਲਾਂ ਤਾਂ ਰਾਮ ਭਗਤਾਂ ਨੂੰ ਜੈ ਸ੍ਰੀ ਰਾਮ। ਅ ਦੋਸਤੋ, ਜਿਵੇਂ ਕਿ ਤੁਸੀਂ ਬਹੁਤ ਦਿਨਾਂ ਤੋਂ ਲਗਾਤਾਰ ਤਸਵੀਰਾਂ ਦੇਖਦੇ ਪਏ ਹੋ ਜਾਂ ਆਪਣੇ ਆਲੇ ਦੁਆਲੇ, ਆਪਣੇ ਗਲੀ ਮੁਹੱਲੇ ਤੇ ਜਾਂ ਆਪਣੇ ਸ਼ਹਿਰ ਦੇ ਵਿੱਚ ਰਾਮਲੀਲਾ ਦੇ ਪ੍ਰੋਗਰਾਮ ਦੇਖਦੇ ਪਏ ਹੋ। ਹਰ ਗਲੀ ਮੁਹੱਲੇ ਦੇ ਵਿੱਚ, ਹਰ ਸ਼ਹਿਰ ਦੇ ਮੋੜ ਦੇ ਉੱਤੇ, ਹਰ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਰਾਮਲੀਲਾ ਦਾ ਜਿਹੜਾ ਪ੍ਰੋਗਰਾਮ ਆ ਉਹ ਕੀਤਾ ਜਾ ਰਿਹਾ। ਦੁਸਹਿਰੇ ਤੋਂ ਕੁਝ ਦਿਨ ਪਹਿਲਾਂ ਜੋ ਕਿ ਨਵਰਾਤਿਆਂ ਦੇ ਵਿੱਚ ਜਿਹੜਾ ਆ ਰਾਮਲੀਲਾ ਦਾ ਆਯੋਜਨ ਕੀਤਾ ਜਾਂਦਾ ਹੈ ਤੇ ਪੂਰੇ ਹੀ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਝਾਕੀਆਂ ਦੇ ਨਾਲ ਜਿਹੜਾ ਆ ਰਾਮਲੀਲਾ ਜਿਹੜੀ ਹੈ ਉਹ ਖੇਡੀ ਜਾਂਦੀ ਹੈ। ਰਾਮਲੀਲਾ ਦੀਆਂ ਸਟੇਜਾਂ ਦੇ ਉੱਤੋਂ ਬਹੁਤ ਸਾਰੀਆਂ ਤਸਵੀਰਾਂ ਪਹਿਲਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ। ਬਹੁਤ ਸਾਰੀਆਂ ਤਸਵੀਰਾਂ ਤੁਸੀਂ ਜਿਹੜੀਆਂ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਵੀ ਦੇਖ ਚੁੱਕੇ ਹੋ, ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਰਾਮਲੀਲਾ ਸਟੇਜ ਦੇ ਉੱਤੋਂ। ਦੋਸਤੋ, ਬਹੁਤ ਸਾਰੀਆਂ ਜ- ਤਸਵੀਰਾਂ ਜਿਹੜੀਆਂ ਨੇ ਤੁਸੀਂ ਖੁਦ ਵੀ ਜਾ ਕੇ ਦੇਖੀਆਂ, ਬਹੁਤ ਸਾਰੀਆਂ ਰਾਮਲੀਲਾਵਾਂ ਦੇ ਜਿਹੜੇ ਆਨੰਦ ਤੁਸੀਂ ਆਪਣੇ ਗਲੀ ਮੁਹੱਲੇ ਜਾਂ ਆਪਣੇ ਸ਼ਹਿਰ ਦੀ ਰਾਮਲੀਲਾ ਦਾ ਆਨੰਦ ਬਹੁਤ ਵਾਰ ਮਾਣਿਆ ਹੋਵੇਗਾ। ਪਰ ਕੀ ਤੁਹਾਨੂੰ ਪਤਾ ਹੈ ਕਿ ਇਸ ਰਾਮਲੀਲਾ ਦੇ ਕਰੈਕਟਰਾਂ ਨੂੰ ਤਿਆਰ ਕਰਨ ਦੇ ਵਿੱਚ ਕਿੰਨੀ ਜ਼ਿਆਦਾ ਮਿਹਨਤ ਲੱਗਦੀ ਹੈ? ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਕਿ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ। ਸੰਜੀਵ ਬਾਵਾ ਨੇ ਇਹ ਰਿਪੋਰਟ ਗੁਰਦਾਸਪੁਰ ਤੋਂ ਕੀਤੀ ਤੇ ਦਸ- ਗੁਰਦਾਸਪੁਰ ਦੇ ਹਰੀ ਮਸੀਤ ਨੇੜੇ ਜੋ ਡਰਾਮੈਟਿਕ ਕਲੱਬ ਹੈ, ਉੱਥੋਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ, ਜਿੱਥੇ ਕਿ ਉਹਨਾਂ ਨੇ ਬੈਕ ਸਟੇਜ ਦਿਖਾਈ। ਸਟੇਜ ਤੋਂ ਪਹਿਲਾਂ ਸਟੇਜ ਤੇ ਪਿਛਲੇ ਪਾਸੇ ਕੀ ਹੁੰਦਾ ਹੈ, ਸਟੇਜ ਦੀ ਬੈਕ ਸਾਈਡ ਤੇ ਕੀ ਹੁੰਦਾ ਹੈ, ਸਟੇਜ ਦੀ ਬੈਕ ਸਾਈਡ ਦੇ ਉੱਤੇ ਕਿਵੇਂ ਕਿਵੇਂ ਜਿਹੜੇ ਆ ਕਰੈਕਟਰਾਂ ਨੂੰ ਤਿਆਰ ਕੀਤਾ ਜਾਂਦਾ ਹੈ। ਮੇਕਅਪ ਆਰਟਿਸਟ ਜਿਹੜੇ ਨੇ ਉਹ ਲਗਾਤਾਰ ਇਹਨਾਂ ਆਰਟਿਸਟਾਂ ਨੂੰ ਤਿਆਰ ਕਰਦੇ ਨੇ। ਵੱਖ-ਵੱਖ ਆਰਟਿਸਟਾਂ ਨੂੰ ਤਿਆਰ ਕਰਕੇ ਸਟੇਜ ਦੇ ਲਈ ਤੋਰਿਆ ਜਾਂਦਾ। ਉਸ ਤੋਂ ਬਾਅਦ ਉਹ ਰਾਮਲੀਲਾ ਦੀ ਖੇਡ ਖੇਡਦੇ ਤੇ ਤੁਹਾਡਾ ਮਨੋਰੰਜਨ ਵੀ ਕਰਦੇ, ਇੱਕ ਸੋਹਣੇ ਸੰਦੇਸ਼ ਦੇ ਨਾਲ ਤੁਹਾਡਾ ਮਨੋਰੰਜਨ ਕੀਤਾ ਜਾਂਦਾ ਹੈ, ਕਿਉਂਕਿ ਸਟੇਜ ਕੋਈ ਵੀ ਹੋਵੇ ਉਹ ਇੱਕ ਮਨੋਰੰਜਨ ਦਾ ਹੀ ਸਾਧਨ ਹੁੰਦਾ ਹੈ, ਪਰ ਕਿਤੇ ਨਾ ਕਿਤੇ ਉਸ ਸਟੇਜ ਤੋਂ ਇੱਕ ਚੰਗਾ ਸੰਦੇਸ਼ ਵੀ ਦਿੱਤਾ ਜਾਂਦਾ ਹੈ, ਜਿਵੇਂ ਕਿ ਰਾਮਲੀਲਾ ਦੇ ਵਿੱਚ ਰਾਮਲੀਲਾ ਜਿਹੜੀ ਖੇਡ ਕੇ ਇੱਕ ਚੰਗਾ ਸੰਦੇਸ਼ ਸ੍ਰੀ ਰਾਮਚੰਦਰ ਜੀ ਦੇ ਵੱਲੋਂ ਸ੍ਰੀ ਰਾਮ ਜੀ ਦੇ ਭਗਤਾਂ ਵਾਸਤੇ ਦਿੱਤਾ ਜਾਂਦਾ ਹੈ। ਵੱਖ-ਵੱਖ ਡਰਾਮੈਟਿਕ ਕਲੱਬਾਂ ਵੱਲੋਂ ਰਾਮਲੀਲਾਵਾਂ ਕਰਾਈਆਂ ਜਾਂਦੀਆਂ ਨੇ ਆਪਣੇ ਆਪਣੇ ਸ਼ਹਿਰ ਦੇ ਵਿੱਚ, ਜਿੱਥੇ ਆਪਣੇ ਆਪਣੇ ਸ਼ਹਿਰ ਤੋਂ ਇਹ ਰਾਮਲੀਲਾਵਾਂ ਤੁਹਾਨੂੰ ਦਿਖਾ ਕੇ ਤੇ ਤੁਹਾਡਾ ਨਾਲ ਦੀ ਨਾਲ ਮਨੋਰੰਜਨ ਕੀਤਾ ਜਾਂਦਾ ਤੇ ਨਾਲ ਦੀ ਨਾਲ ਤੁਹਾਨੂੰ ਜਿਹੜੇ ਆ ਐਸੇ ਨਿਰਦੇਸ਼ ਦਿੱਤੇ ਜਾਂਦੇ ਨੇ, ਐਸਾ ਤੁਹਾਡੇ ਨਾਲ ਸੰਕਲਪ ਕੀਤਾ ਜਾਂਦਾ ਕਿ ਤੁਸੀਂ ਇੱਕ ਚੰਗੇ ਰਾਹ ਦੇ ਉੱਤੇ ਤੁਰੋ।
ਬਾਕੀ ਤੁਹਾਡਾ ਆਪਣਾ ਮਨ ਹੈ ਕਿ ਤੁਸੀਂ ਉਸ ਤੋਂ ਕੀ ਸਿੱਖਣਾ ਹੈ, ਕਿਉਂਕਿ ਬਹੁਤ ਸਾਰੇ ਲੋਕ ਸਿਰਫ ਤੇ ਸਿਰਫ ਇਹਨਾਂ ਸਟੇਜਾਂ ਨੂੰ, ਰਾਮਲੀਲਾ ਦੀਆਂ ਸਟੇਜਾਂ ਨੂੰ ਜਾਂ ਹੋਰ ਇਸ ਤਰ੍ਹਾਂ ਦੀਆਂ ਕਈ ਸਟੇਜਾਂ ਨੂੰ ਸਿਰਫ ਤੇ ਸਿਰਫ ਮਨੋਰੰਜਨ ਦਾ ਸਾਧਨ ਹੀ ਮੰਨਦੇ ਨੇ, ਪਰ ਇਹ ਇੱਕ ਮਨੋਰੰਜਨ ਦਾ ਸਾਧਨ ਨਹੀਂ, ਇੱਕ ਚੰਗਾ ਸੰਦੇਸ਼ ਵੀ ਦੇਣ ਦੇ ਲਈ ਲਾਹੇਵੰਦ ਹੁੰਦਾ ਹੈ, ਜਿਹਦੇ ਵਿੱਚ ਰਾਮਲੀਲਾ ਦੇ ਵਿੱਚ ਬਹੁਤ ਸਾਰੇ ਐਸੇ ਸੰਦੇਸ਼ ਤੁਹਾਡੇ ਤੱਕ ਪਹੁੰਚਾਏ ਜਾਂਦੇ ਹਨ ਜੋ ਕਿ ਤੁਹਾਡੇ ਜੀਵਨ ਨੂੰ ਬਦਲ ਸਕਦੇ ਹਨ। ਤੁਸੀਂ ਆਪਣੇ ਜੀਵਨ ਨੂੰ ਬਦਲਣਾ ਜਾਂ ਨਹੀਂ ਬਦਲਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤਸਵੀਰਾਂ ਨਾਲ ਦੀ ਨਾਲ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ, ਜਿਹੜੀਆਂ ਕਿ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਬੈਕ ਸਟੇਜ ਬੈਕ ਸਟੇਜ ਜਿਹੜਾ ਆ, ਆਰਟਿਸਟਾਂ ਨੂੰ ਕਿਵੇਂ ਤਿਆਰ ਕੀਤਾ ਜਾਂਦਾ ਆ, ਕਲਾਕਾਰਾਂ ਨੂੰ ਕਿਵੇਂ ਤਿਆਰ ਕੀਤਾ ਜਾਂਦਾ ਆ ਜਾਂ ਕਿਹਨਾਂ ਵੱਲੋਂ ਕੀਤਾ ਜਾਂਦਾ ਆ, ਆਓ ਗੱਲਬਾਤ ਕਰਦੇ ਆ ਜਿਹੜੇ ਕਿ ਬੈਕ ਸਟੇਜ ਇਹਨਾਂ ਕਰੈਕਟਰਾਂ ਨੂੰ ਹੂਬਹੂ ਰੰਗ ਦੇਣ ਦੀ ਕੋਸ਼ਿਸ਼ ਕਰਦੇ ਨੇ।
ਕੀ ਨਾਂ ਸਰ ਤੁਹਾਡਾ?
ਜਤਿੰਦਰ ਕੁਮਾਰ ਜੀ।
ਜਤਿੰਦਰ ਕੁਮਾਰ ਜੀ, ਕਿਹੜੀ ਰਾਮਲੀਲਾ ਵੱਲੋਂ ਤੁਸੀਂ ਕਲੱਬ ਵੱਲੋਂ ਕੰਮ ਕਰ ਰਹੇ ਹੋ?
ਇਹ ਜੀ ਸ਼੍ਰੀ ਵਿਸ਼ਨੂੰ ਰਾਮਲੀਲਾ ਨਾਟਕ ਕਲੱਬ, ਹਰੀ ਮਸੀਤ, ਗੁਰਦਾਸਪੁਰ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਵੀਹ ਸਾਲ ਹੋ ਗਏ ਜੀ।
ਕਿਹੜੇ ਕਿਹੜੇ ਕਿਰਦਾਰਾਂ ਨੂੰ ਤੁਸੀਂ ਤਿਆਰ ਕਰਦੇ ਹੋ?
ਰਾਵਣ, ਕੁੰਭਕਰਨ, ਰਾਮ ਜੀ, ਸੀਤਾ ਮਾਤਾ ਜੀ, ਹੋਰ ਵੀ ਕਾਫੀ ਹੈਗੇ ਕਲਾਕਾਰ।
ਕਿੰਨਾ ਟਾਈਮ ਦੇ ਰਹੇ ਹੋ ਤੁਸੀਂ ਇਸ ਕਲੱਬ ਨੂੰ?
ਟਾਈਮ ਤੇ ਪੂਰਾ ਦੇ ਰਹੇ ਜੀ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਮਿਲਦਾ ਪਿਆ ਜੀ।
ਆਉਣ ਵਾਲੇ ਦਿਨਾਂ ਵਿੱਚ ਕਿਹੜੀ ਕਿਹੜੀ ਤਿਆਰੀਆਂ ਤੁਸੀਂ ਕਰ ਰਹੇ ਹੈਗੇ ਹੋ?
ਆਉਣ ਵਾਲੇ ਦਿਨਾਂ ਵਿੱਚ ਦੁਸਹਿਰਾ ਤਿਆਰ ਕਰ ਰਹੇ ਹਾਂ ਜੀ। ਦੁਸਹਿਰੇ ਦੇ ਵਿੱਚ ਝਾਕੀਆਂ ਤਿਆਰ ਕਰਨੀਆਂ, ਹੋਰ ਵੀ ਕਾਫੀ ਰਾਮਲੀਲਾ, ਉਹਨਾਂ ਵੱਲੋਂ ਵੀ ਬੁਲਾਵਾ ਆਇਆ ਦਾ, ਉੱਧਰ ਵੀ ਤਿਆਰ ਕਰਨੇ ਜਾ ਕੇ।
ਇਸ ਤੋਂ ਇਲਾਵਾ ਹੋਰ?
ਇਸ ਤੋਂ ਇਲਾਵਾ ਨਵੀਂ ਚੀਜ਼ ਦੇਖਾਂਗੇ, ਝਾਕੀ ਦੇ ਵਿੱਚ ਕੋਈ ਤਿਆਰ ਕਰਾਂਗੇ ਕੋਈ ਖਾਸ।
ਅੱਜ ਜਿਹੜਾ ਸੀਨ ਹੋ ਰਿਹਾ, ਉਹਦੇ ਲਈ ਕਿਹੜੇ ਕਿਹੜੇ ਕਿਰਦਾਰਾਂ ਨੂੰ ਤੁਸੀਂ ਤਿਆਰ ਕਰ ਰਹੇ ਹੋ?
ਅੱਜ ਕੇਵਟ ਦਾ ਸੀਨ ਮੇਨ ਜਿਹੜਾ ਹੈਗਾ ਹੈ ਅਤੇ ਸਾਡੇ ਭਾਜੀ ਹੈ ਵੱਡੇ ਅਜੀਤ ਕੁਮਾਰ ਜੀ ਦਾ ਜੀ, ਉਹ ਕਰ ਰਹੇ ਆ।
ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰਦੇ ਹੋ ਕਿ ਬਸ ਇਹੀ ਹੈ?
ਨਹੀਂ, ਹੈਗਾ ਜੀ, ਮੇਰਾ ਹੋਰ ਵੀ ਕੰਮ ਹੈਗਾ, ਮੇਰਾ ਪੇਂਟਰ ਦਾ ਕੰਮ ਹੈ ਜੀ।
ਤੇ ਇਹ ਸ਼ੌਂਕ ਲਈ ਕਰਦੇ ਹੋ ਕਿ ਜਾਂ ਤੁਹਾਨੂੰ ਤੁਸੀਂ?
ਇਹ ਸ਼ੌਂਕ ਲਈ ਹੈ ਜੀ।
ਹਾਂਜੀ ਸਰ, ਕੀ ਨਾਂ?
ਪਰਮਜੀਤ ਸਿੰਘ ਪੰਮਾ ਜੀ।
ਅਹ ਪੰਮਾ ਜੀ, ਤੁਸੀਂ ਇਸ ਟਾਈਮ ਕਿਹੜੀ ਕਲੱਬ ਵੱਲੋਂ ਕੰਮ ਕਰ ਰਹੇ ਹੋ?
ਵਿਸ਼ਨੂੰ ਰਾਮਲੀਲਾ ਕਲੱਬ ਜੀ।
ਐਜ਼ ਏ ਐਜ਼ ਏ ਕੀ ਕੰਮ ਕਰ ਰਹੇ ਹੋ?
ਹਾਂਜੀ। ਇਸ ਵੇਲੇ ਮੇਰਾ ਮਾੜਾ ਮੋਟਾ ਸਬਜ਼ੀ ਦਾ ਕੰਮ ਹੈ ਜੀ।
ਠੀਕ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਕਰਦੇ ਹੋ?
ਬਸ ਇਸ ਤੋਂ ਇਲਾਵਾ ਹੋਈ ਜੀ, ਬਸ ਸ਼ੌਂਕ ਰੱਖੇ ਦਾ ਹੀ ਹੋਈ, ਪ੍ਰਭੂ ਰਾਮ ਜੀ ਨਾਲ ਪਿਆਰ ਰੱਖੇ ਦਾ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਮੈਂ ਛੱਤੀ ਸਾਲ ਤੋਂ ਕੰਮ ਕਰ ਰਿਹਾ ਜੀ।
ਛੱਤੀ ਸਾਲ ਹੋ ਗਏ ਤੁਹਾਨੂੰ। ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਮਿਲ ਰਿਹਾ ਜੀ।
ਆਉਣ ਵਾਲੇ ਦੇ ਦਿਨਾਂ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਰਾਮਲੀਲਾ ਕਲੱਬ ਨੂੰ?
ਅਸੀਂ ਕਲੱਬ ਨੂੰ ਕਹਿੰਦੇ ਜਿੰਨੇ ਮਰਦੇ ਦਮ ਤੱਕ ਇਹੋ ਹੀ ਕੰਮ ਕਰਾਂਗੇ, ਜਿੰਨਾ ਜਿੰਦੇ ਆ ਉਹਨਾਂ 'ਚ ਸਾਹ ਸਾਹ ਹੈਗਾ ਸਾਡੇ 'ਚ, ਅਸੀਂ ਰਾਮ ਪ੍ਰਭੂ ਰਾਮ ਜੀ ਨਾਲ ਜੁੜੇ ਰਵਾਂਗੇ।
ਅੱਜ ਦੇ ਜਿਹੜੇ ਨੌਜਵਾਨ ਹੈਗੇ ਆ, ਰਾਮਲੀਲਾ ਵੱਲ ਘੱਟ ਧਿਆਨ ਦੇ ਰਹੇ ਆ, ਮੋਬਾਈਲਾਂ ਵੱਲ, ਨਸ਼ਿਆਂ ਵੱਲ ਜਿਹੜੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਉਹ ਵੀ ਜਿਹੜਾ ਅਸੀਂ ਕੰਮ ਚੁੱਕਿਆ ਹੋਇਆ ਹੈ, ਸਾਰੇ ਰਾਮ ਭਗਤ ਬਣਨ, ਘਰ ਘਰ ਰਾਮ ਹੋਵੇ, ਹਰ ਘਰ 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 ਰਾਮ ਜਨਮ ਲਵੇ। ਅਸੀਂ ਹਰ ਬੱਚੇ ਨੂੰ ਕਹਿੰਦੇ ਹਾਂ ਰਾਮ ਦਾ ਰਾਮ ਬਣੋ।
ਅਸੀਂ ਇਸ ਲਈ ਰਾਮਲੀਲਾ ਇਸ ਲਈ ਵਿਖਾਉਂਦੇ ਹਾਂ ਲੋਕਾਂ ਨੂੰ ਸਮਝਾਉਣ ਵਾਸਤੇ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।